ਜਨਮ ਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਪਟਿਆਲਾ ਪੁਲਿਸ ਵੱਲੋਂ ਸੁਰੱਖਿਆ ਦੇ ਕੀਤੇ ਗਏ ਪ੍ਰਬੰਧ। ਤਾਂ ਖੁਦ ਕੋਤਵਾਲੀ ਪਟਿਆਲਾ ਐਸਐਚਓ ਉਹਨਾਂ ਨੇ ਆਪ ਬਾਈਕ ਤੇ ਸਵਾਰ ਹੋ ਕੇ ਬਾਜ਼ਾਰ ਦੇ ਕੀਤੇ ਦੌਰੇ। ਉਹਨਾਂ ਨੇ ਨਾਲ ਹੀ ਦੇਖਦੇ ਕਿਹਾ ਕਿ ਜਿੱਥੇ ਜਿੱਥੇ ਮੰਦਰਾਂ ਦੇ ਵਿੱਚ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਤਾਂ ਉਸ ਦੇ ਸੁਰੱਖਿਆ ਦੇ ਕੀਤੇ ਗਏ ਨੇ ਪ੍ਰਬੰਧ। ਜਿਸ ਮੰਦਰ ਦੇ ਵਿੱਚ ਸਾਨੂੰ ਜਿੱਥੇ ਮੁਲਾਜ਼ਮ ਦੀ ਤੈਨਾਤ ਜ਼ਰੂਰਤ ਹੈ, ਤਾਂ ਉਸ ਮੰਦਰਾਂ ਦੇ ਵਿੱਚ ਮੁਲਾਜ਼ਮ ਵੀ ਤੈਨਾਤ ਕੀਤੇ ਗਏ ਤੇ ਉਹਨਾਂ ਦੇ ਨਾਲ ਨਾਲ ਹੀ ਲੇਡੀਜ਼ ਪੁਲਿਸ ਦੀ ਜਿਹੜੀ ਕੀ ਹੈ ਸੁਰੱਖਿਆ ਵੀ ਦਿੱਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਪਟਿਆਲਾ ਦੇ ਖੁਦ ਪੰਜਾਬ ਪੁਲਿਸ ਦੇ ਮੁਲਾਜ਼ਮ ਆਪਣੀ ਟੀਮ ਦੇ ਨਾਲ, ਐਸਐਚਓ ਆਪਣੀ ਟੀਮ ਦੇ ਨਾਲ ਬਾਜ਼ਾਰਾਂ ਦੇ ਕੀਤੇ ਗਏ ਸੁਰੱਖਿਆ ਦੇ ਪ੍ਰਬੰਧ।
ਹਾਂਜੀ, ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ ਤੇ ਮਾਣਯੋਗ ਐਸਪੀ ਸਿਟੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿੰਨੇ ਵੀ ਸ਼ਹਿਰ ਦੇ ਵਿੱਚ ਮੰਦਿਰ ਪੈਂਦੇ ਨੇ, ਉਹ ਤਮਾਮ ਮੰਦਿਰਾਂ ਤੇ ਫੋਰਸ ਲਗਾਈ ਗਈ ਹੈ। ਜਿਵੇਂ ਕਿ ਆਪਾਂ ਖੜੇ ਹੀ ਆਰੀਆ ਸਮਾਜ ਚੌਂਕ, ਸਤਨਾਰਾਇਣ ਮੰਦਿਰ ਦੇ ਬਾਹਰ ਚਾਰ ਮੁਲਾਜ਼ਮ ਤੈਨਾਤ ਨੇ ਤੇ ਇਸੇ ਤਰ੍ਹਾਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿੰਨੇ ਵੀ ਮੰਦਿਰ ਨੇ, ਉਹਨਾਂ ਤੇ ਕਿਸੇ ਤੇ ਜਿੱਥੇ ਦੋ ਦੀ ਲੋੜ ਆ ਦੋ ਮੁਲਾਜ਼ਮ, ਜਿੱਥੇ ਚਾਰ ਦੀ ਲੋੜ ਆ ਚਾਰ, ਜਿੱਥੇ ਵੱਧ ਦੀ ਲੋੜ ਆ ਉੱਥੇ ਵੱਧ ਫੋਰਸ ਲਗਾਈ ਗਈ ਆ ਤੇ ਜਿੱਥੇ ਵੀ ਲੇਡੀ ਫੋਰਸ ਦੀ ਲੋੜ ਹੈ ਜ਼ਿਆਦਾ ਇਕੱਠ ਵਾਲੀਆਂ ਜਗ੍ਹਾ ਤੇ, ਉੱਥੇ ਲੇਡੀ ਫੋਰਸ ਵੀ ਤੈਨਾਤ ਕੀਤੀ ਗਈ ਆ। ਤੇ ਜਿਵੇਂ ਮੈਂ ਵੀ ਪੈਟਰੋਲਿੰਗ ਤੇ ਆ ਹੁਣ, ਤੇ ਇਸੇ ਤਰ੍ਹਾਂ ਸਾਡੀਆਂ ਚਾਰ ਤੋਂ ਪੰਜ ਪੈਟਰੋਲਿੰਗ ਪਾਰਟੀਆਂ ਬਣਾਈਆਂ ਗਈਆਂ ਸ਼ਹਿਰ ਦੇ ਵਿੱਚ, ਜੋ ਕਿ ਟੂ ਵੀਲਰ ਤੇ ਭੀੜ ਭੜੱਕਾ ਹੋਣ ਕਾਰਨ ਆਪਣਾ ਸ਼ਹਿਰ ਦੇ ਵਿੱਚ ਪੈਟਰੋਲਿੰਗ ਕਰਨਗੀਆਂ। ਹਾਂ, ਇਸ ਤੋਂ ਇਲਾਵਾ ਨਾਲ ਨਾਲ ਪੀਸੀਆਰ ਪੈਟਰੋਲਿੰਗ, ਸਾਡੇ ਮੇਰੇ ਨਾਲ ਵੀ ਇੱਕ ਪੀਸੀਆਰ ਮੋਟਰਸਾਈਕਲ ਹੁਣ ਚੱਲ ਰਿਹਾ ਤੇ ਇਸੇ ਤਰ੍ਹਾਂ ਸ਼ਹਿਰ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਪੀਸੀਆਰ ਮੋਟਰਸਾਈਕਲ ਰਾਹੀਂ ਪੈਟਰੋਲਿੰਗ ਕਰਾਈ ਜਾਊਗੀ।